ਪੰਜ ਪਤਾ ਨਹੀਂ ਛੇ ਕਬੂਤਰਾਂ ਦੀ ਸਾਡੀ ਸਾਂਝੀ ਹੋ ਗਈ।
ਹੂੰ।
ਮੈਨੂੰ ਕਹਿੰਦੇ ਬਾਈ ਬਾਜੀ ਕਰਨੀ ਹੈ।
ਹੂੰ।
ਮੈਂ ਤਾਂ ਮੈਂ ਕਿਹਾ ਬਾਈ ਦੱਸੋ ਯਾਰ।
ਹੂੰ।
ਕਹਿੰਦੇ ਪੰਜ ਕਬੂਤਰ ਹੈ।
ਹੂੰ।
ਤੇ ਮੈਂ ਕਿਹਾ ਯਾਰ ਹੋ ਗਈ। ਮੈਂ ਕਿਹਾ ਭਾਈ ਬੱਤੀ ਬੱਤੀ ਪਤਾ ਨਹੀਂ ਇਕੱਤੀ ਇਕੱਤੀ ਹਜ਼ਾਰ ਰੁਪਈਆ ਆ ਗਿਆ।
ਹੂੰ।
ਮੈਂ ਕਿਹਾ ਭਾਈ ਨੂੰ ਪੈਸੇ ਲਿਆਂਦੇ ਤਾਂ ਹੋ ਗਏ।
ਹੂੰ, ਸਹੀ ਗੱਲ ਹੈ।
ਰੁਪਈਆ ਸਾਡੇ ਕੋਲ ਬਾਈ ਸੌ ਮੁੱਢ ਭਰਤਾ ਤੇ ਉਹ ਜਰਦਾ ਜੱਪਾ ਖਾ ਕੇ ਸੌ ਰੁਪਈਏ ਦਾ ਤੇ ਕੁਛ ਮੰਨ ਕੇ ਸੌ ਦੋ ਸੌ ਰਹਿ ਗਿਆ।
ਹੂੰ। ਹੂੰ।
ਮੈਂ ਕਿਹਾ ਭੈਣ ਹੱਥ ਨੇ ਅੱਜ ਵੀ ਲਾਉਣਾ ਪਊ ਤੇ ਜੇ ਬਾਜੀ ਹਾਰ ਗਏ, ਮੈਂ ਕਿਹਾ ਜਾਵਾਂਗੇ ਪਿੰਡ ਕਿਵੇਂ?
ਹੂੰ। ਹੂੰ। ਹੂੰ।
ਤੇ ਚੱਲ ਇਹੋ ਜੀ ਪਰਮਾਤਮਾ ਨੇ ਕਿਰਪਾ ਕਰੀ, ਉੱਡੀ ਗਏ ਪੰਜ ਕਬੂਤਰ ਭਾਈ ਮੋਟਰਸਾਈਕਲ ਤੇ, ਨਾਮਾਂ ਤੇ ਹੋ ਗਈ।
ਹੂੰ, ਨਾਮਾ ਤੇ ਹੋ ਗਈ ਗੱਲ। ਹੂੰ।
ਤੇ ਕਬੂਤਰ ਤੇ ਟਾਈਮ ਲੱਗ ਗਿਆ। ਦੋ ਦਾ ਰੰਗ ਭਿੱਟਦਾ ਸੀਗਾ, ਇੱਕ ਪਤਾ ਨਹੀਂ ਕਿੱਥੋਂ ਵਾਲੇ ਮੁੰਡਿਆਂ ਦਾ ਸੀ, ਸ਼ਾਹ ਅੱਖਾਂ ਸੀ ਗੱਲ ਕਰੋ, ਉਹਦਾ ਵੀ ਘੰਡ ਕਾਲਾ ਸੀ, ਲਾਲ ਪੂਛ ਸੀ।
ਹੂੰ। ਹੂੰ। ਹੂੰ।
ਉਹ ਕਹਿੰਦਾ ਕਹਿੰਦਾ ਮੇਰਾ, ਮੈਂ ਕਿਹਾ ਯਾਰ ਮੇਰਾ ਕਬੂਤਰ ਆ।
ਹੂੰ।
ਮੈਂ ਕਿਹਾ ਮੇਰਾ ਕਬੂਤਰ ਬੱਤੀ ਬਣਾ ਕੇ ਉੱਡਦਾ, ਤੁਹਾਡੀ ਕਬੂਤਰ ਦੀ ਅੱਧੀ ਟੌਰੀ ਕਰਕੇ ਉੱਡਦਾ, ਮੈਨੂੰ ਇੰਨੀ ਪਰਖ ਆ।
ਹੂੰ। ਹੂੰ।
ਤੂੰ ਮੈਂ ਕਿਹਾ ਯਾਰ ਇਹ ਗੱਲਾਂ ਕਿਹੜੀਆਂ ਕਰਦਾ। ਉਹ ਭਾਈ ਜਦੋਂ ਹਟੇ ਨਾ ਬਾਜੀ ਜਿਹਨੇ ਬੰਦੇ ਨੇ ਛੜਾਈ ਸੀ ਗੋਰੇ ਵਰਗਿਆਂ ਨੇ, ਉਹਦੇ ਨਾਲ ਦਾ ਕੋਈ ਮੁੰਡਾ, ਉਹ ਕਹਿੰਦਾ ਆਹ ਫੜ ਉਹ ਕਬੂਤਰ ਕਹਿੰਦਾ ਤੇਰਾ।
ਹੂੰ। ਹੂੰ। ਹੂੰ।
ਮੇਰੇ ਤਾਂ ਫੇਰ ਸਾਹ ਪਏ।
ਹੂੰ। ਹੂੰ।
ਫੇਰ ਵੀ ਕਿਤੇ ਮਨ ਧੜਕੂ ਭੈਣ ਦੇ ਜਾਂਦਾ ਵੀ ਯਾਰ ਵੀ ਪੈਸੇ ਵੀ ਕੀ ਪਤਾ ਇਹ ਨਾ ਲੈ ਜੇ ਵੀ ਜੇ ਇਹਨਾਂ ਦਾ ਕਬੂਤਰ ਨਿਕਲਿਆ।
ਡਰ ਤਾਂ ਹੁੰਦਾ ਹੀ ਆ ਪਹਿਲੀ ਵਾਰ ਹਾਂ। ਹੂੰ।
ਤੇ ਫੇਰ ਭਰਾਵਾ ਫਿਰ ਉਹ ਮੁੰਡਾ ਮੈਂ ਇੱਧਰ ਖੜਾਇਆ, ਮੈਂ ਕਿਹਾ ਮੋਟਰਸਾਈਕਲ ਕਬੂਤਰ ਜਿੱਤ ਲੂ ਕਬੂਤਰ, ਉਦੋਂ ਵੀ ਚੰਗਾ ਹੋ ਗਿਆ ਪਹਿਲਾਂ ਨਾਲੋਂ।
ਹੂੰ।
ਤੇ ਹਾਂ ਕਿ ਆਰੀ ਮੂੰਹ ਵੱਢਣ ਲੱਗ ਗਿਆ ਜਦੋਂ, ਤੇ ਇੱਕ ਕਬੂਤਰ ਮੈਂ ਮਸਾਂ ਹਰਾਇਆ, ਮੇਰੇ ਯਾਦ ਨਹੀਂ ਵੀ ਕਿਹਦਾ ਸੀ, ਮਸਾਂ ਹਰਿਆ ਉਹ ਅੱਧੇ ਪੌਣੇ ਘੰਟੇ 'ਚ।
ਕਿੰਨੇ ਵਜੇ ਨਿਬੜ ਗਈ ਸੀ ਉਹ ਬਾਜੀ?
ਬਾਜੀ ਮੇਰਾ ਕਬੂਤਰ ਪੰਜ ਵੱਜ ਕੇ ਪੰਜ ਚਾਰ ਮਿੰਟਾਂ ਤੇ ਯਾਰ ਕੱਲਾ ਰਹਿ ਗਿਆ ਸੀ ਜਮਾ।
ਹੂੰ। ਹੂੰ।
ਬਸ ਪੰਜ ਸੱਤ ਕੁ ਮਿੰਟ ਹੀ ਉੱਡਿਆ। ਉਦੋਂ ਬਾਅਦ ਉਦੋਂ ਬਾਅਦ ਨਿੰਮ ਤੇ ਡਿੱਗਦਾ ਡਿੱਗਦਾ ਥੱਲੇ ਛੱਪੜ ਸੀਗਾ, ਛੱਪੜ ਚੋਂ ਮੈਂ ਦੇ ਕੇ ਪੰਜ ਸੌ ਰੁਪਏ ਮੁੰਡਿਆਂ ਨੂੰ, ਜਵਾਕ ਜਿਹੇ ਨੂੰ, ਉਹ ਕੱਢ ਲਿਆ, ਕੱਢ ਕੇ।
ਹੂੰ। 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 ਹੂੰ।